ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਬੀਜ ਮੰਤਰ ਹਾਰ ਕੀਰਤਨ ਗਾਓ ਅਗੇ ਮਿਲਨ ਤਾਵੇ ਤਉ ਗੁਰ ਪੂਰੇ ਕੀ ਚਰਨੀ ਲਾਗ ਜਨਮ ਜਨਮ ਕਾ ਸੋਇ ਜਾਗ ਹਰ ਹਰ ਜਾਪ ਜਪਲਾ ਗੁਰ ਕਿਰਪਾ ਤੇ ਹਿਰਦੇ ਵਸਾ ਭਾਲ ਜਲ ਪਾਰ ਪਰਲਾ शूटे माया के पटल गोरका रस पियो ਦਤ ਸੋਦਤ ਸੋਦ ਬਚਾਰਿਓ ਬੇਨਰ ਭਗਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਜ ਕੇ ਸੰਗ ਮਨ ਤਨ ਰਪੇ ਹਰ ਕੇ ਰੰਗ ਛੋੜ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਹਬ ਜੀ बीज मंत्र हार कीर्तन गाओ आगे मिलन तावे तव थाव। गुरपुर की चरनी लाग जन्म जन्म का सोया जाग ਹਰ ਹਰ ਜਾਪ ਜਪਲਾ ਗੁਰ ਕਿਰਪਾ ਤੇ ਹਰ ਦੇਵ ਸਾ ਬਾਲ ਜਲ ਪਾਰ ਪਰਲਾ अटल ता माया के पटल गोरका यमत रस पियो ਸੋਦਤ ਸੋਦਤ ਸੋਧ ਬਚਾਰਿਓ ਬੇਨਰ ਭਗਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਧਕੇ ਸੰਗ ਮਨ ਤਨ ਰਪੇ ਹਰ ਕੇ ਰੰਗ ਛੋੜ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਹਬ ਜੀ बीज मंत्र हार कीर्तन गाओ आगे मिलन ठावे ठाओ गुरपुर की चरनी लाग जन्म जन्म का सोया जाग ਹਰ ਹਰ ਜਾਪ ਜਪਲਾ ਘੋਰ ਕਿਰਪਾ ਤੇ ਹਿਰਦੇ ਵਸਾ ਭਾਲ ਜਲ ਪਾਰ ਪਰਲਾ अटल का षूटे माया के पटल शबद यमत रस पियो ਸੋਦਤ ਸੋਦਤ ਸੋਧ ਬਚਾਰਿਓ ਬੇਨ ਹਰ ਭਗਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਜ ਕੇ ਸੰਗ ਮਨ ਤਨ ਰਪੇ ਹਰ ਕੇ ਰੰਗ ਛੋਡ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਹਬ ਜੀ बीज मंत्र हार कीर्तन गाओ आगे मिलन तावे ताओ थाव। गुरपुर की चरनी लाग जन्म जन्म का सोया जाग ਜਾਪ ਜਪਲਾ ਗੁਰ ਕਿਰਪਾ ਤੇ ਹਰ ਦੇਵ ਸਾ ਗੁਰ ਕਾ ਸ਼ਬਦ ਅਮਤ ਰਸ ਪੀਓ ਸੋਦਤ ਸੋਦਤ ਸੋਦ ਬਚਾਰਿਓ ਨਹ ਹਰ ਭਗਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਜ ਕੇ ਸੰਗ ਮਨ ਤਨ ਰਪੇ ਹਰ ਕੇ ਰੰਗ ਛੋੜ ਸਿਆਨ ਪ੍ਰਭਹਉਚ ਉਤਰਾਈ ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਾਹਿਬ ਜੀ ਬੀਜ ਮੰਤਰ ਹਰ ਕੀਰਤਨ ਗਾਓ ਆਗੇ ਮਿਲਨ ਥਾਵੇ ਤਾਓ ਗੋਰਾ ਪੂਰੇ ਕੀ ਚਰਨੀ ਲਾਗ ਜਨਮ ਜਨਮ ਕਾ ਸੋਇ ਜਾਗ ਹਰ ਹਰ ਜਾਪ ਜਪਲਾ ਗੋਰਾ ਕਿਰਪਾ ਤੇ ਹਰ ਦੇਵਸਾ ਜਲ ਪਾਰ ਪਰਲਾ ਰਹਾਓ ਨਾਮਨ ਤਾਨ ਧਿਆਇਆ ਮਨ ਅਟਲ ਤਾ ਛੂਟੇ ਮਾਇਆ ਕੇ ਪਟਲ गोरका शब्द यमत रस पियो ता तेरा होया निर्मल जियो सोदत सोदत सोद बचारियो ਤਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਧਕੇ ਸੰਗ ਮਨ ਤਨ ਰਪੇ ਹਰ ਕੇ ਰੰਗ ਛੋੜ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਾਹਿਬ ਜੀ ਬੀਜ ਮੰਤਰ ਹਰ ਕੀਰਤਨ ਗਾਓ ਅਗੇ ਮਿਲਨ ਤਾਵੇ ਤਉ ਗੋੜ ਜਰਨੀ ਲਾਗ ਜਨਮ ਜਨਮ ਕਾਸ ਹੋਇਆ ਜਾਗ ਹਰ ਹਰ ਜਾਪ ਜਪਲਾ ਗੁਰ ਕਿਰਪਾ ਤੇ ਹਿਰਦੈ शूटे माया के पटल गोरका शबद यमत रस पियो ਸੋਦਤ ਸੋਦਤ ਸੋਧ ਬਚਾਰਿਓ ਬੇਨ ਹਰ ਭਗਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਜ ਕੇ ਸੰਗ ਮਨ ਤਾਨ ਰਪੇ ਹਰ ਕੇ ਰੰਗ ਛੋੜ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਹਬ ਜੀ बीज मंत्र हार कीर्तन गाओ आगे मिलन तावे ताव गुर पूरे की चरनी लाग जन्म जन्म का सोया जाग ਹਰ ਹਰ ਜਾਪ ਜਪਲਾ ਗੁਰ ਕਿਰਪਾ ਤੇ ਹਿਰਦੇ ਵਸਾ ਭਲ ਜਲ ਪਾਰ ਪਰਲਾ अटल ता षूट माया के पटल का शब्द यमत रस पियो ਸੋਦਤ ਸੋਦਤ ਸੋਧ ਬਚਾਰਿਓ ਬੇਨ ਹਰ ਭਗਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਜ ਕੇ ਸੰਗ ਮਨ ਤਨ ਰਪੇ ਹਰ ਕੇ ਰੰਗ ਛੋੜ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਹਬ ਜੀ बीज मंत्र हार कीर्तन गाओ आगे मिलन तावे तौ गुरपुर की चरनी लाग जन्म जन्म का सोया जाग ਹਰ ਹਰ ਜਾਪ ਜਪਲਾ ਗੁਰ ਕਿਰਪਾ ਤੇ ਹਰ ਦੇਵਸਾ ਭਾਲ ਜਲ ਪਾਰ ਪਰਲਾ शूटे माया के पटल गोरका यमत रस पियो ਸੋਦਤ ਸੋਦਤ ਸੋਧ ਬਚਾਰਿਓ ਬੇਨਰ ਭਗਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਧਕੇ ਸੰਗ ਮਨ ਤਨ ਰਾਪੇ ਹਰ ਕੇ ਰੰਗ ਛੋੜ ਸਿਆਣਪ ਬਹੁਤ ਉਤराई ਮਾਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਹਬ ਜੀ बीज मंत्र हर कीर्तन गाओ आगे मिलन ठावे ठाओ गोर पूरी की चरनी लाग जन्म जन्म का सोया जाग ਹਰ ਹਰ ਜਾਪ ਜਪਲਾ ਗੁਰ ਕਿਰਪਾ ਤੇ ਹਿਰਦੇ ਵਸਾ ਭਾਲ ਜਲ ਪਾਰ ਪਰਲਾ ਪਟਲ ਤਾ ਛੂਟੇ ਮਾਇਆ ਕੇ ਪਟਲ ਗੁਰ ਕਾ ਸ਼ਬਦ ਅਮਤ ਰਸ ਪੀਓ ਤਾ ਤੇਰਾ ਹੋਇਆ ਨਿਰਬਲ ਜੀਓ ਸੋਦਤ ਸੋਦਤ ਸੋਧ ਬਚਾਰਿਓ ਬੇਨਰ ਭਗਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਜ ਕੇ ਸੰਗ ਮਨ ਤਾਨ ਰਪੇ ਹਰ ਕੇ ਰੰਗ ਛੋੜ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਹਬ ਜੀ बीज मंत्र हार कीर्तन गाओ आगे मिलन तावे ताओ गुरपुर की चरनी लाग जन्म जन्म का सोया जाग ਹਰ ਹਰ ਜਾਪ ਜਪਲਾ ਗੁਰ ਕਿਰਪਾ ਤੇ ਹਿਰਦੇ ਵਸਾ ਭਲ ਜਲ ਪਾਰ ਪਰਲਾ ਨਾਮ ਨਤਨ ਧਿਆਇਆ ਮਨ ਅਟਲ ਕਾ ਛੂਟੇ ਮਾਇਆ ਕੇ ਪਟਲ ਗੁਰ ਕਾ ਸ਼ਬਦ ਅਮਤ ਰਸ ਪੀਓ ਤਾਂ ਸੋਦਤ ਸੋਦਤ ਸੋਧ ਬਚਾਰਿਓ ਬੇਨਰ ਭਗਤ ਨਹੀਂ ਛੁਟਕਾਰਾ ਸੋਹਾਰ ਭਜਨ ਸਾਜ ਕੇ ਸੰਗ ਮਨ ਤਨ ਰਪੇ ਹਰ ਕੇ ਰੰਗ ਛੋੜ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਹਬ ਜੀ बीज मंत्र हार कीर्तन गाओ आगे मिलन तावे तव थाव। गुरपुर की चरनी लाग जन्म जन्म का सोया जाग ਜਪ ਜਪਲਾ जाप जाप। ਸਪੀਓ ਤਾ ਤੇਰਾ ਹੋਇਆ ਨਿਰਬਲ ਜੀਓ ਸੋਦਤ ਸੋਦਤ ਸੋਧ ਬਚਾਰਿਓ ਬੇਨਰ ਭਗਤ ਨਹੀਂ ਛੁਟਕਾਰਾ ਸੋ ਹਰ ਭਜਨ ਸਾਜ ਕੇ ਸੰਗ ਮਨ ਤਨ ਰਪੇ ਹਰ ਕੇ ਰੰਗ ਛੋਡ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਬੀਜ ਮੰਤਰ ਹਰ ਕੀਰਤਨ ਗਾਓ ਅਗੇ ਮਿਲਨ ਥਾਵੇ ਥਾਓ ਗੁਰ ਪੂਰੀ ਕੀ ਚਰਨੀ ਲਾਗ ਜਨਮ ਜਨਮ ਕਾ ਸੋਇ ਜਾਗ ਹਰ ਹਰ ਜਾਪ ਜਪਲਾ ਗੁਰ ਕਿਰਪਾ ਤੇ ਹਿਰਦੇ ਵਸਾ ਭਾਲ ਜਲ ਪਾਰ ਪਰਲਾ ਝੂਟੇ ਮਾਇਆ ਕੇ ਪਟਲ گور ਕਾ ਸ਼ਬਦ ਅਮਤ ਰਸ ਪੀਓ ਤਾਂ ਤੇਰਾ ਹੋਇਆ ਨਿਰਬਲ ਜੀਓ ਸੋਦਤ ਸੋਦਤ ਸੋਧ ਬਚਾਰਿਓ ਤੋ ਨਹੀਂ ਛੁਟਕਾਰਾ ਸੋਹਾਰ ਭਜਨ ਸਾਜ ਕੇ ਸੰਗ ਮਨ ਤਨ ਰਪੇ ਹਰ ਕੇ ਰੰਗ ਛੋੜ ਸਿਆਣਪ ਬਹੁਤ ਉਤराई ਮਨ ਬਿਨ ਹਰ ਨਾਵੇ ਜਾਇ ਨ ਕਾਈ 사ਤਨਾਹ ਸ੍ਰੀ ਵਾਹਿਗੁਰੂ ਸਹਬ ਜੀ ਬੀਜ ਮੰਤਰ ਹਰ ਕੀਰਤਨ ਗਾਓ ਆਗੇ ਮਿਲਨ ਤਾਵੇ ਤਉ ਗੁਰ ਪੂਰੇ ਕੀ ਚਰਨੀ ਲਾਗ ਜਨਮ ਜਨਮ ਕਾ ਸੋਇ ਜਾਗ ਹਰ ਹਰ ਜਾਪ ਜਪਲਾ